ਪਟਿਆਲੇ ਨਾਲ ਸੰਬੰਧਿਤ ਜਿਹੜੇ ਜਨਤਾ ਦੇ ਮੁੱਦੇ ਸੀਗੇ, ਚਾਹੇ ਉਹ ਸੀਵਰੇਜ ਬਲੋਕਿੰਗ ਦਾ ਸੀਗਾ, ਸੜਕਾਂ ਦੀ ਖਾਲਸ ਖਸਤਾ ਹਾਲਤ ਦਾ ਸੀਗਾ, ਔਰ ਜਿਹੜਾ ਪੁਆਇੰਟ ਇਹਨਾਂ ਨੇ ਚੱਕੇ ਆ ਉਹਦੇ ਉੱਤੇ ਗੰਦਗੀ ਦੇ ਬੇਸ਼ੁਮਾਰ ਢੇਰ ਪਏ ਹੈ, ਰੇਹੜੀ ਫੜੀਆਂ ਜਿਹੜੀਆਂ ਲਗਾਤਾਰ ਪੂਰੇ ਸ਼ਹਿਰ 'ਚ ਬੇਤਰਤੀਬੇ ਲੱਗੀਆਂ, ਉਹ ਸਾਰੇ ਸੰਬੰਧਿਤ ਮੁੱਦੇ ਚੁੱਕੇ ਗਏ ਹੈ। ਪਰ ਕੋਈ ਵੀ ਜਿਹੜਾ ਨਗਰ ਨਿਗਮ ਨੇ ਕੋਈ ਠੋਸ ਨੀਤੀ ਨਾ ਹੋਣ ਕਰਕੇ ਉੱਥੇ ਕੋਈ ਕਾਰਗਰ ਕੰਮ ਨਹੀਂ ਹੋ ਰਿਹਾ। ਅੱਜ ਵੀ ਨਗਰ ਨਿਗਮ ਕਮਿਸ਼ਨਰ ਨੂੰ ਮੰਗ ਪੱਤਰ ਦਿੱਤਾ ਗਿਆ ਔਰ ਸਾਰੇ ਪੁਆਇੰਟ ਡਿਸਕਸ ਕੀਤੇ ਗਏ ਹੈ। ਨਗਰ ਨਿਗਮ ਕਮਿਸ਼ਨਰ ਨੇ ਕਿਹਾ ਕਿ ਅਸੀਂ ਕੋਈ ਰਣਨੀਤੀ ਬਣਾ ਰਹੇ ਹਾਂ ਔਰ ਇਹਦੇ ਉੱਤੇ ਕਾਰਗਰ ਕਾਰਵਾਈ ਹੋਏਗੀ, ਪਰੰਤੂ ਅੱਜ ਦੀ ਡੇਟ 'ਚ ਨਗਰ ਨਿਗਮ ਇਹਨਾਂ ਸਾਰੇ ਮੁੱਦਿਆਂ ਤੇ ਕੋਈ ਕਾਰਗਰ ਕੰਮ ਕਰਨ ਦੇ ਵਿੱਚ ਅਸਫਲ ਰਿਹਾ। ਇਸੇ ਕਰਕੇ ਅੱਜ ਪਟਿਆਲਾ ਦੇ ਸਮੂਹ ਹਿੰਦੂ ਸਮਾਜ ਦੇ ਪ੍ਰਤੀਨਿਧੀ ਆਪਣਾ ਮੰਗ ਪੱਤਰ ਲੈ ਕੇ ਨਗਰ ਨਿਗਮ ਕਮਿਸ਼ਨਰ ਨੂੰ ਮਿਲੇ।
ਤੁਸੀਂ ਜਿਵੇਂ ਕਿ ਕਿਹਾ, ਕਮਿਸ਼ਨਰ ਸਾਹਿਬ ਕਹਿੰਦੇ ਨੇ ਕੋਈ ਰਣਨੀਤੀ ਬਣਾ ਰਹੇ ਹਾਂ, ਕੀ ਲੱਗਦਾ ਕਿ ਬਰਸਾਤਾਂ ਤੋਂ ਬਾਅਦ ਬਣਾਈ ਜਾਊਗੀ?
ਪਤਾ ਨਹੀਂ, ਇਹ ਤਾਂ ਹੁਣ ਸਰਕਾਰ ਦੱਸ ਸਕਦੀ ਹੈ, ਨਗਰ ਨਿਗਮ ਦੱਸ ਸਕਦਾ ਹੈ। ਕੂੜੇ ਦੇ ਢੇਰ ਓਪਨ ਪਏ ਹੈ ਔਰ ਸਾਫ਼ ਸਫਾਈ ਵਿਵਸਥਾ ਠੱਪ ਪਈ ਹੈ। ਕਿਸੇ ਤਰ੍ਹਾਂ ਦੀ ਕੋਈ ਰਣਨੀਤੀ ਐਸੀ ਨਜ਼ਰ ਨਹੀਂ ਆ ਰਹੀ ਜਿਹੜੀ ਪਟਿਆਲੇ ਦੀ ਸੜਕਾਂ ਦੀ ਹਾਲਤ ਨੂੰ ਠੀਕ ਕਰੇ। ਅਸੀਂ ਕਿਹਾ ਵੀ ਨਵੀਂ ਸੜਕ ਬੇਸ਼ੱਕ ਜਦੋਂ ਬਣਨੀ ਉਦੋਂ ਬਣੇ, ਪਰ ਸੜਕ ਦੇ ਉੱਤੇ ਪੈਚ ਵਰਕ ਤਾਂ ਘੱਟੋ ਘੱਟ ਹੋਣੇ ਚਾਹੀਦੇ ਹੈ ਜਿਹਦੇ ਨਾਲ ਆਮ ਜਨਤਾ ਨੂੰ ਸਹੂਲੀਅਤ ਮਿਲੇ। ਪਰ ਉਸ ਸੰਬੰਧੀ ਅੱਗੇ ਪੈਚ ਵਰਕ ਹੋਣਗੇ ਕਿ ਨਹੀਂ ਹੋਣਗੇ, ਇਹ ਨਗਰ ਨਿਗਮ ਦੀ ਪਾਲਿਸੀ ਕੀ ਹੈ? ਕਿਉਂਕਿ ਅਸੀਂ ਆਮ ਤੌਰ 'ਤੇ ਰੋਜ਼ ਸਵੇਰੇ ਅਖਬਾਰਾਂ 'ਚ ਪੜ੍ਹ ਲੈਂਦੇ ਹਾਂ ਵੀ ਪੰਤਾਲੀ ਕਰੋੜ ਪੰਜਾਹ ਕਰੋੜ ਦੀ ਗ੍ਰਾਂਟ ਜਾਰੀ ਹੋ ਗਈ ਹੈ, ਪਰ ਸੜਕਾਂ ਦੀ ਹਾਲਤ ਐਸੀ ਹੋ ਗਈ ਜਿਵੇਂ ਪਿੰਡਾਂ ਦੀ ਸੜਕਾਂ ਤੋਂ ਵੀ ਮਾੜੀ ਹਾਲਤ।
ਗਊ ਵੰਸ਼ ਦੀ ਗੱਲ ਕਰੀਏ, ਸੜਕਾਂ 'ਤੇ ਅਵਾਰਾ ਘੁੰਮ ਰਿਹਾ, ਕੀ ਲੱਗਦਾ ਇਹ ਸਿਰਫ ਸਮਾਜ ਸੇਵੀ ਸੰਸਥਾਵਾਂ ਦੀ ਡਿਊਟੀ ਰਹੇਗੀ?
ਦੇਖੋ, ਸਮਾਜ ਸੇਵਾ ਦੇ ਸੇਵਕਾਂ ਦੀ ਡਿਊਟੀ ਜਿਹੜੀ ਹੈ ਉਹ ਤਾਂ ਚਲਾ ਰਹੇ ਹੈ, ਪਰ ਇੰਨੇ ਵੱਡੇ ਪੱਧਰ ਦੇ ਉੱਤੇ ਸਰਕਾਰ ਗਊ ਸੈਂਸ ਲੈ ਰਹੀ ਹੈ, ਨਗਰ ਨਿਗਮ ਲੈ ਰਹੀ ਹੈ, ਤੇ ਇਹ ਜਿਹੜੇ ਗਊ ਮਾਤਾ ਜਾਂ ਗਊ ਵੰਸ਼ ਸੜਕਾਂ ਦੇ ਉੱਤੇ ਦਿਖ ਰਿਹਾ, ਉਹ ਟੋਟਲੀ ਨਗਰ ਨਿਗਮ ਦਾ ਫੇਲੂਅਰ ਹੈ, ਸਰਕਾਰ ਦਾ ਫੇਲੂਅਰ ਹੈ, ਔਰ ਉਸ ਦੇ ਉੱਤੇ ਸਰਕਾਰ ਨੂੰ ਕਾਰਗਰ ਕਾਰਵਾਈ ਕਰਨੀ ਚਾਹੀਦੀ ਹੈ, ਜਿਹਦੇ ਵਿੱਚ ਅੱਜ ਤੱਕ ਕੋਈ ਨੀਤੀ ਨਹੀਂ ਬਣੀ। ਅੱਜ ਵੀ ਜਿਹੜਾ ਹਿੰਦੂ ਸਮਾਜ ਦਾ ਪ੍ਰਤੀਨਿਧ ਮੰਡਲ ਸੀ, ਸ਼ਿਵ ਸੈਨਾ ਹਿੰਦੁਸਤਾਨ ਦੇ ਲੀਡਰ ਸਾਹਿਬਾਨ ਸੀ, ਹਿੰਦੂ ਸੁਰੱਖਿਆ ਸਮਿਤੀ, ਹਿੰਦੂ ਤਖਤ ਦੇ ਮੁਖੀ ਪਾਸੀ ਸਾਹਿਬ, ਅਸੀਂ ਸ਼ਿਵ ਸੈਨਾ ਹਿੰਦੁਸਤਾਨ ਵੱਲੋਂ ਸਾਰੇ ਮੁੱਦੇ ਚੱਕੇ ਆ, ਪਰ ਸਾਨੂੰ ਇਹ ਕਹਿਣ ਦੇ ਵਿੱਚ ਕੋਈ ਝਿਜਕ ਨਹੀਂ ਹੈ ਵੀ ਕੋਈ ਠੋਸ ਰਣਨੀਤੀ ਦਾ ਮੁਜ਼ਾਹਰਾ ਜਾਂ ਇਜ਼ਹਾਰ ਨਗਰ ਨਿਗਮ ਕਮਿਸ਼ਨਰ ਵੱਲੋਂ ਨਹੀਂ ਹੋਇਆ। ਕੋਈ ਐਸਾ ਲੱਗ ਨਹੀਂ ਰਿਹਾ ਕਿ ਕੋਈ ਠੋਸ ਰਣਨੀਤੀ ਦੇ ਉੱਤੇ ਕੰਮ ਹੋ ਰਿਹਾ।
ਮੌਜੂਦਾ ਮੇਅਰ ਅਤੇ ਜਿਹੜੇ ਮੰਤਰੀ ਸਾਹਿਬ ਨੇ ਉਹਨਾਂ ਨੂੰ ਕੋਈ ਵਿਸ਼ੇਸ਼ ਅਪੀਲ ਤੁਹਾਡੇ ਵੱਲੋਂ?
ਆ ਮੰਤਰੀ ਸਾਹਿਬ ਪਹਿਲਾਂ ਆਏ ਸੀਗੇ, ਉਹਨਾਂ ਨੇ ਸਰੇਆਮ ਸੋਸ਼ਲ ਮੀਡੀਆ ਤੇ ਦੱਸਿਆ ਹੀ ਹੈ ਵੀ ਸਾਫ਼ ਸਫਾਈ ਦੀ ਵਿਵਸਥਾ ਇੱਕ ਆਮ ਨਗਰ ਪਾਲਿਕਾ ਦੇ ਨਾਲੋਂ ਵੀ ਮਾੜੀ ਹੈ, ਤੇ ਇਹ ਅਸੀਂ ਨਹੀਂ ਕਹਿ ਰਹੇ, ਤਾਂ ਮੌਜੂਦਾ ਸਰਕਾਰ ਦੇ ਮੰਤਰੀ ਸਾਹਿਬਾਨ ਦੀ ਟਿੱਪਣੀ ਸੀ।
ਜੇ ਆਪਾਂ ਗੱਲ ਕਰੀਏ ਜਿਹੜੇ ਮੌਜੂਦਾ ਮੇਅਰ ਨੇ ਉਹਨਾਂ 'ਤੇ ਵੀ ਕਿਹਾ ਜਾ ਰਿਹਾ ਕਿ ਮੰਤਰੀ ਸਾਹਿਬ ਨੇ ਕਾਫੀ ਜ਼ਿਆਦਾ ਵਿਅੰਗ ਕੀਤੇ ਸੀ ਕੰਮ ਨੂੰ।